ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਹੁਣ ਨਵਾਂ ਸਿਆਪਾ ਪੈ ਗਿਆ। ਜਿਹੜੇ ਹੈਪੀ ਜਥੇਦਾਰ ਨੀਟਾ ਜੀ ਪ੍ਰਧਾਨ ਲਾਏ ਨੇ ਬਾਗੀ ਧੜੇ ਨੇ, ਤੇ ਉਹਦੇ ਤੇ ਹੁਣ ਸੁਖਬੀਰ ਬਾਦਲ ਤੇ ਡਾਕਟਰ ਦਲਜੀਤ ਚੀਮਾ ਤੇ ਇੱਕ ਇਹਨਾਂ ਦਾ ਅਰਸ਼ਦੀਪ ਕਲੇਰ ਹੈ, ਬੁਲਾਰਾ ਵੀ ਹੈ, ਵਕੀਲ ਵੀ ਹੈ, ਉਹ ਕਹਿੰਦੇ ਅਸੀਂ ਮੁਕੱਦਮਾ ਕਰਾਵਾਂਗੇ, ਪਰਚਾ ਦਰਜ ਕਰਾਵਾਂਗੇ। ਪਤਾ ਕਿਉਂ ਕਰਾਵਾਂਗੇ? ਕਹਿੰਦੇ ਤੱਕੜੀ ਵਾਲਾ ਚੋਣ ਨਿਸ਼ਾਨ ਸਾਡਾ ਹੈ, ਜਿਹੜਾ ਬੈਂਕਾਂ ਵਿੱਚ ਪੈਸਾ ਹੈ ਪਾਰਟੀ ਦਾ ਉਹ ਸਾਡਾ ਹੈ। ਅਸੀਂ ਕਹਿੰਦੇ ਇਹਨਾਂ ਨੂੰ ਤੱਕੜੀ ਚੋਣ ਨਿਸ਼ਾਨ ਕਿਵੇਂ ਦੇ ਦਈਏ, ਬੈਂਕਾਂ ਦਾ ਪੈਸਾ ਕਿਵੇਂ ਦੇ ਦਈਏ? ਸੁਖਬੀਰ ਤਾਂ ਇੱਥੋਂ ਤੱਕ ਬੋਲ ਗਿਆ, ਕਹਿੰਦਾ ਮੇਰੇ ਬਾਪੂ ਨੇ ਜੇਲ੍ਹਾਂ ਕੱਟੀਆਂ ਨੇ, ਜੇਲ੍ਹਾਂ ਕੱਟ ਕੇ ਅਕਾਲੀ ਦਲ ਬਣਾਇਆ, ਤੇ ਨਾਲ ਹੀ ਇੱਕ ਮਨੋਰੰਜਨ ਵੀ ਕਰ ਗਿਆ ਉਹ। ਜਦੋਂ ਕਹਿੰਦਾ ਮੇਰਾ ਬਾਪੂ ਜੇਲ੍ਹ ਵਿੱਚ ਰਿਹਾ ਲਗਾਤਾਰ 2 ਸਾਲ, ਮੇਰਾ ਜਨਮ ਉਦੋਂ ਹੋਇਆ। ਇਹ ਬਹੁਤ ਵੱਡੀ ਗੱਲ ਕਹਿ ਤੀ ਉਹਨੇ। ਹੁਣ ਸਮਝਣ ਵਾਲੇ ਸਮਝ ਜਿਓ ਤੁਸੀਂ। ਕਹਿੰਦਾ ਜਦੋਂ ਮੇਰਾ ਬਾਪੂ ਪ੍ਰਕਾਸ਼ ਸਿੰਘ ਬਾਦਲ 2 ਸਾਲ ਲਗਾਤਾਰ ਜੇਲ੍ਹ 'ਚ ਰਿਹਾ ਨਾ, ਮੇਰਾ ਜਨਮ ਕਹਿੰਦਾ ਉਦੋਂ ਹੋਇਆ। ਇਹ ਹੁਣ ਤੁਸੀਂ ਸਮਝਿਓ ਭਾਈ ਉਹਨੇ ਕੀ ਗੱਲ ਕਹੀ ਹੈ। ਮੈਂ ਤਾਂ ਗੁਰਸਿੱਖ ਹਾਂ, ਮੈਂ ਇਹ ਗੱਲ ਨਹੀਂ ਕਹਿਣੀ, ਮੈਂ ਤਾਂ ਉਹਦੀ ਬੋਲੀ 'ਚ ਹੀ ਗੱਲ ਕੀਤੀ ਹੈ। ਚਲੋ ਹੁਣ ਮੈਂ ਆਪਣੀ ਗੱਲ ਕਰਦਾ, ਸੁਣਿਓ ਧਿਆਨ ਨਾਲ। ਵੀ ਜਿਹੜੇ ਨੀਟੇ ਵਰਗੇ ਨੇ, ਬੀਬੀ ਜਗੀਰ ਕੌਰ ਇਆਲੀ ਵਰਗੇ ਨੇ, ਚੰਦੂ ਮਾਜਰਾ ਹੋ ਗਿਆ, ਦੋ ਚਾਰ ਹੋਰ ਨੇ, ਵੀ ਤੁਸੀਂ ਤੱਕੜੀ ਨਵੀਂ ਲੈ ਲਓ ਭਾਈ। ਉਹ ਤੱਕੜੀ ਤੁਸੀਂ ਕਰਾਉਣਾ ਕੀ ਹੈ? ਨਾਲੇ ਹੁਣ ਤਾਂ ਤੱਕੜੀ ਨਾਲ ਕੋਈ ਤੋਲਦਾ ਨਹੀਂ, ਕੰਡੇ ਆਏ ਨੇ ਨਵੇਂ, ਉਹ ਲੈ ਲਓ, ਕੰਪਿਊਟਰ ਕੰਡਾ ਲੈ ਲਓ। ਤੁਸੀਂ ਬਾਦਲ ਦੀ ਤੱਕੜੀ ਤੋਂ ਡੋਕੇ ਲੈਣੇ ਆ? ਵਧੀਆ ਕੰਡਾ ਲਓ, ਉਹ ਵੱਡੇ ਪਾਰਟਸ ਵਾਲਾ ਲਿਓ ਜਿਹਦੇ ਵਿੱਚ 5 ਕਿਲੋ ਚਿੱਟਾ ਇੱਕ ਵਾਰੀ ਤੋਲਿਆ ਜਾਂਦਾ। ਤੁਸੀਂ ਕਿਤੇ ਦੇਸੀ ਘਿਓ ਤੋਲਣਾ ਤੱਕੜੀ ਵਿੱਚ? ਤੁਸੀਂ ਤਾਂ ਚਿੱਟਾ ਹੀ ਵੇਚਣਾ, ਭੁੱਕੀ ਤੋਲਣੀ ਹੈ, ਫੀਮ ਤੋਲਣੀ ਹੈ, ਤੱਕੜੀ ਵਧੀਆ ਲੈ ਲਓ। ਬੰਨੇ ਹੋਏ ਤੁਸੀਂ ਵੀ ਉਹੀ ਤੱਕੜੀ ਲੈਣੀ ਹੈ। ਫਿਰ ਕਹਿੰਦੇ ਜਿਵੇਂ ਉਹਨੇ ਕਿਹਾ ਕਿ ਬੈਂਕਾਂ ਦੇ ਵਿੱਚ ਪੈਸਾ ਸਾਡਾ, ਫਿਰ ਤੁਸੀਂ ਬੈਂਕਾਂ ਤੋਂ ਕਰਾਉਣਾ ਕੀ ਹੈ? ਜਿਹੜੀਆਂ ਵੱਡੀਆਂ ਵੱਡੀਆਂ ਪੰਜ ਸੱਤ ਗੋਲਕਾਂ ਤੁਹਾਨੂੰ ਦੀਂਹਦੀਆਂ ਨੇ ਵੀ ਇੱਥੇ ਕਰੋੜਾਂ ਰੁਪਈਆ ਚੜ੍ਹਦਾ, ਉੱਥੇ ਕਬਜ਼ਾ ਤੁਸੀਂ ਕਰ ਲਓ ਜਾ ਕੇ। ਉਹਨਾਂ ਨੇ ਵੀ ਕੀਤਾ ਹੋਇਆ ਆ, ਦਮਦਮਾ ਸਾਹਿਬ ਬਥੇਰਾ ਪੈਸਾ ਚੜ੍ਹਦਾ, ਅਨੰਦਪੁਰ ਬਥੇਰਾ ਚੜ੍ਹਦਾ, ਉੱਥੇ ਜਾ ਕੇ ਤੁਸੀਂ ਕਬਜ਼ਾ ਕਰ ਲਓ। ਪੈਸਾ ਹੀ ਚਾਹੀਦਾ ਤੁਹਾਨੂੰ ਪੈਸਾ ਖਰਾਬ ਕਰਨ ਵਾਸਤੇ।
ਲੈ, ਅੱਗੇ ਹੁਣ ਚੋਣ ਨਿਸ਼ਾਨ ਆ ਜਿਹੜਾ ਅਸੀਂ ਦਿੰਦੇ ਨਹੀਂ ਉਹ। ਵੀ ਬਥੇਰੇ ਸਰੋਪੇ ਪਏ ਨੇ, ਗੱਡੀਆਂ ਦੀ ਗੱਡੀਆਂ ਭਰੀਆਂ, ਦਰਜੀ ਲਾਓ ਚਾਰ, ਵੀ ਬਣਾ ਦਿਓ ਝੰਡੇ ਫਟਾਫਟ ਤੱਕੜੀ ਚੋਣ ਨਿਸ਼ਾਨ ਦੇ। ਕਿੱਡੀ ਖਾਸ ਗੱਲ ਹੈ। ਜਦੋਂ ਸਾਰਾ ਕੁਝ ਬਣਾ ਹੀ ਲਿਆ, ਫਿਰ ਝੰਡੇ ਵੀ ਬਣਵਾ ਲਓ, ਤੱਕੜੀ ਵੀ ਨਵੀਂ ਲੈ ਲਓ, ਤੇ ਗੋਲਕਾਂ ਤੇ ਕਰਕੇ ਕਬਜ਼ਾ, ਬਜਟ ਵੀ ਬਣਾ ਲਓ। ਫਿਰ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਵੀ ਤੁਹਾਡਾ ਜਦੋਂ ਤੁਸੀਂ ਕਹਿੰਦੇ ਵੀ ਰਾਜਨੀਤੀ ਤੇ ਧਰਮ ਦਾ ਕੁੰਡਾ ਚਾਹੀਦਾ, ਉਦੋਂ ਮਤਲਬ ਇਹ ਹੁੰਦਾ ਵੀ ਧਾਰਮਿਕ ਸਥਾਨਾਂ ਤੇ ਜਿਹੜਾ ਮਾਲ ਚੜ੍ਹਦਾ, ਪੈਸਾ ਚੜ੍ਹਦਾ, ਵੀ ਉਹਦੇ ਨਾਲ ਰਾਜਨੀਤੀ ਵਾਲੀ ਜਿਹੜੀ ਪਾਰਟੀ ਹੈ, ਰਾਜਨੀਤਿਕ ਪਾਰਟੀ ਚਲਾਵਾਂਗੇ। ਤੁਹਾਡਾ ਕੰਮ ਹੀ ਇਹ ਹੈ। ਅੱਛਾ, ਮੈਂ ਨਾ ਜਦੋਂ ਇਹ ਗੱਲਾਂ ਸੁਣੀਆਂ ਵੀ ਅਸੀਂ ਪਰਚਾ ਕਰਾਵਾਂਗੇ, ਨੀਟਾ ਅੰਦਰ ਹੋਊਗਾ, ਤੇ ਉਦੋਂ ਮੈਨੂੰ ਥੋੜ੍ਹੀ ਪਹਿਲਾਂ ਹਾਸੀ ਵੀ ਆਈ। ਫਿਰ ਮੈਂ ਕਿਹਾ ਵੀ ਤੱਕੜੀ ਪਿੱਛੇ ਕਿਉਂ ਲੜਦੇ ਹੋ, ਝੰਡੇ ਪਿੱਛੇ ਕਿਉਂ ਲੜਦੇ ਹੋ? ਤੁਸੀਂ ਝੰਡੇ ਵੀ ਆਪਣੇ ਬਣਾ ਲਓ, ਤੱਕੜੀ ਵੀ ਆਪਣੀ ਲੈ ਲਓ, ਤੁਸੀਂ ਗੰਦ ਹੀ ਪਾਉਣਾ ਹੈ। ਪਹਿਲਾਂ ਬਾਦਲਾਂ ਨੇ ਪਾਇਆ, ਹੁਣ ਤੁਸੀਂ ਪਾ ਦਿਓ। ਤੁਸੀਂ ਕਰਨਾ ਕੀ ਹੈ? ਇਹ ਤਾਂ ਪਤਾ ਹੀ ਹੈ ਸਭ ਨੂੰ ਵੀ ਤੁਸੀਂ ਗੰਦ ਪਾਉਣਾ ਹੈ, ਜਿੰਨਾ ਮਰਜ਼ੀ ਪਾ ਦਿਓ। ਤੱਕੜੀਆਂ ਬਥੇਰੀਆਂ ਮਿਲਦੀਆਂ ਨੇ ਭਾਈ, ਕੰਡੇ ਬਥੇਰੇ ਮਿਲਦੇ ਨੇ, ਝੰਡੇ ਹੁਣ ਤਾਂ ਦੁਕਾਨਾਂ ਤੇ ਢੇਰ ਲਾਏ ਪਏ ਨੇ ਬਣਾ ਬਣਾ ਕੇ। ਉਹਨਾਂ ਨੂੰ ਆਰਡਰ ਕਰ ਦਿਓ ਵੀ ਕੱਪੜਾ ਸਾਡਾ, ਤੁਸੀਂ ਬਣਾ ਬਣਾ ਭਰ ਦਿਓ ਗੱਡੀਆਂ, ਮੈਨੂੰ ਠੇਕਾ ਦੇ ਦਿਓ। ਮੇਰੇ ਕੋਲ ਬੰਦੇ ਹੈਗੇ ਚਾਰ ਪੰਜ ਦਰਜੀ ਵਧੀਆ, ਸ਼ਾਮ ਤੱਕ ਟਰੱਕ ਭਰ ਦਿਆ ਕਰਨਗੇ, ਬਣਾ ਦਿਆਂਗੇ ਵਾਧੂ, ਤੱਕੜੀਆਂ ਲੈ ਦਿੰਦੇ ਵਾਧੂ, ਜਿੰਨੀਆਂ ਮਰਜ਼ੀ ਲੈ ਲਓ। ਗੰਦ ਹੀ ਪਾਉਣਾ ਤੁਸੀਂ, ਚਿੱਟਾ ਹੀ ਵੇਚਣਾ ਤੁਸੀਂ, ਜਾਂ ਵੱਧ ਤੋਂ ਵੱਧ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚੋਗੇ ਤੋਲ ਤੋਲ ਕੇ, ਹੋਰ ਤੁਸੀਂ ਕੀ ਕਰਨਾ? ਜਿਹੜੇ ਚੜ੍ਹਾਵੇ ਚੜ੍ਹਦੇ ਨੇ ਦਾਲਾਂ ਦੂਲਾਂ, ਜਾਂ ਤੁਸੀਂ ਉਹ ਵੇਚਣੀਆਂ ਹੁੰਦੀਆਂ ਨੇ। ਜਿਹੜਾ ਪ੍ਰਸ਼ਾਦ ਬਣਦਾ ਗਰਮ ਗਰਮ ਉੱਤੋਂ ਘਿਓ ਲਾ ਕੇ, ਤੁਸੀਂ ਉਹ ਵੇਚਣਾ ਹੁੰਦਾ ਮਿੱਠਾ ਮਿੱਠਾ। ਹੋਰ ਤੁਸੀਂ ਕਰਨਾ ਕੀ ਹੈ? ਉਹ ਸਮਾਂ ਦੀ ਕੰਡੇ ਵਧੀਆ ਆਏ ਨੇ, ਇੱਕ 10 ਕਿਲੋ ਦਾ ਆਇਆ ਪਾਰਸਾ ਜਿਹੜਾ ਉੱਪਰ ਰੱਖ ਕੇ ਤੋਲਿਆ ਜਾਂਦਾ, ਇੱਕ ਵਾਰੀ ਤੋਲ ਦਿਆ ਕਰੂ, 1000 ਰੁਪਿਆ ਵਿੱਚੋਂ ਕਮਿਸ਼ਨ ਉਸੇ ਵਕਤ। ਤੋਲੀ ਮੈਂ ਜਾਊਂਗਾ, ਮੈਨੂੰ ਦੱਸ ਦਿਓ, ਮੈਂ ਬੰਦਾ ਲਾ ਦੂੰ ਮੂਹਰੇ ਭਈਆ ਕੋਈ, ਵੀ ਭਾਈ ਤੂੰ ਆਹ ਕੰਮ ਕਰਨਾ, ਇੰਨੇ ਪੈਸੇ ਮੇਰੇ, ਇੰਨੇ ਨੀਟੇ ਵਰਗਿਆਂ ਦੇ, ਆਹੀ ਕੰਮ ਕਰਨਾ, ਕਿੱਡੀ ਖਾਸ ਗੱਲ। ਪਹਿਲਾਂ ਭਈਏ ਕਰਦੇ ਆ। ਜਿਹੜੀ ਸ਼੍ਰੋਮਣੀ ਕਮੇਟੀ ਦੇ ਵਿੱਚ ਸਫਾਈ ਦੀ ਸੇਵਾ ਹੈਗੀ ਆ, ਉਹ ਬੰਬੇ ਦਾ ਬੰਦਾ ਇੱਕ ਠੇਕਾ ਲੈਂਦਾ 5 ਕਰੋੜ ਦਾ ਸਾਲ ਦਾ। 5 ਕਰੋੜ ਦਾ ਠੇਕਾ ਉਹਦਾ ਇੱਕ ਸਾਲ ਭਰ ਦਾ। ਜਿਹੜਾ ਸਫਾਈ ਕਰਾਉਂਦਾ, ਉਹਦੇ ਵਿੱਚ ਟੂਟੀਆਂ ਵੀ ਸਾਫ਼ ਹੁੰਦੀਆਂ ਨੇ, ਟੋਇਲਟਾਂ ਵੀ ਹੁੰਦੀਆਂ ਨੇ।
ਉੱਦਾਂ ਅਸੀਂ ਬੰਦੇ ਲਾ ਦਿੰਦੇ ਹਾਂ, ਬਥੇਰੇ ਬੰਦੇ ਸਾਡੇ ਕੋਲੇ ਭਈਏ ਆਉਂਦੇ ਆ, ਬਥੇਰੇ ਬੈਠੇ ਨੇ, ਭੇਜ ਦਿਆ ਕਰਾਂਗੇ। ਤੁਸੀਂ ਤਾਂ ਗੰਦ ਹੀ ਪਾਉਣਾ ਹੈ, ਤੁਸੀਂ ਕਰਨਾ ਕੀ ਹੈ? ਭੇਡਾਂ ਹੈਗੀਆਂ ਨੇ, ਉਹ ਜਿੱਧਰ ਇੱਕ ਭੇਡ ਟੱਪ ਜਾਂਦੀਆਂ, ਸਾਰੀਆਂ ਪਿੱਛੇ ਟੱਪ ਜਾਂਦੀਆਂ ਨੇ। ਪਹਿਲਾਂ ਬਾਦਲ ਬਾਦਲ ਕਰੀ ਗਈਆਂ ਭੇਡਾਂ, ਹੁਣ ਨੀਟਾ ਨੀਟਾ ਕਰੀ ਜਾਣਗੀਆਂ ਜਾਂ ਜੰਗੀਰੋ ਜੰਗੀਰੋ ਕਰੀ ਜਾਣਗੀਆਂ, ਬਸ ਆਹੀ ਹੈ। ਕਾਹਦਾ ਫਿਕਰ ਕਰਦੇ ਹੋ? ਹੁਣ ਜਿਹੜੇ ਪਰਚਾ ਕਰਾਉਣ ਵਾਲੇ ਨੇ, ਵੀ ਭਰਾਵੋ ਤੁਸੀਂ ਵੀ ਸ਼ਰਮ ਕਰ ਲਓ ਮਾੜੀ ਮੋਟੀ। ਕੋਈ ਨਹੀਂ, ਜਿੱਥੇ 400 ਗੁਰਦੁਆਰਾ ਸ਼੍ਰੋਮਣੀ ਕਮੇਟੀ ਦਾ ਤੁਸੀਂ ਦੱਬਿਆ ਹੋਇਆ, 20-30 ਉਹਨਾਂ ਨੂੰ ਦੇ ਦਿਓ। 25-26 ਹਜ਼ਾਰ ਏਕੜ ਜ਼ਮੀਨ ਤੁਸੀਂ ਦੱਬੀ ਬੈਠੇ ਹੋ, 2-4 ਹਜ਼ਾਰ ਏਕੜ ਜ਼ਮੀਨ ਉਹਨਾਂ ਨੂੰ ਦੇ ਦਿਓ, ਆਪਦਾ ਕੰਮ ਚਲਾ ਲੈਣਗੇ ਅਗਲੇ। ਤੇ ਇੱਕ ਸਾਲ ਦੀ ਲੋੜ ਆ, ਇੱਕ ਸਾਲ 'ਚ ਭੋਗ ਤੁਸੀਂ ਪਾ ਦੇਣਾ। ਸਹਿਜ ਪਾਠ ਸ਼ੁਰੂ ਕੀਤਾ ਹੋਇਆ ਹੈ, ਹੌਲੀ ਹੌਲੀ ਜੇ ਬੰਦੇ ਸਲੋ ਕਰਦੇ ਨੇ, ਜਿਹੜੇ ਸਹਿਜ ਪਾਠ ਜੇ ਪੰਜ ਅੰਗ ਕਰਨ ਤਾਂ ਸਾਲ 'ਚ ਕਰਦੇ ਨੇ, ਜੇ 10 ਅੰਗ ਕਰਨ 6 ਮਹੀਨੇ ਵਿੱਚ। ਜਿਹੜੇ ਪੰਜ ਅੰਗ ਕਰਦੇ ਨੇ ਉਹ ਸਾਲ 'ਚ ਪਾਠ ਪੂਰਾ ਕਰਨਗੇ ਤੇ ਸਾਲ ਦੇ ਵਿੱਚ ਤੁਸੀਂ ਬੇੜਾ ਗਰਕ ਕਰ ਹੀ ਦੇਣਾ, ਕੋਈ ਸ਼ੱਕ ਨਹੀਂ। ਪਾਓ ਗੰਦ ਜਿੰਨਾ ਮਰਜ਼ੀ। ਤੁਹਾਨੂੰ ਕੀ ਲੱਗਦਾ ਵੀ ਜਿਹੜੇ ਪੰਜਾਬ ਦੇ ਲੋਕ ਨੇ ਤੁਹਾਡੇ ਤੇ ਕੋਈ ਆਸ ਰੱਖਦੇ ਨੇ? ਉਹ ਤੁਹਾਡੇ ਤੇ ਯਕੀਨ ਕਰਦੇ ਨੇ? ਉਹ ਬਿਲਕੁਲ ਨਹੀਂ। ਉਹ ਤਾਂ ਨਾ ਆ ਜਿਹੜੇ ਅਵਾਰਾ ਪਸ਼ੂ ਨਹੀਂ ਹੁੰਦੇ, ਜਿਵੇਂ ਢੱਠੇ ਝੋਟੇ, ਇਹਨਾਂ ਨੂੰ ਦਾਗ ਦਿੱਤਾ ਹੁੰਦਾ ਕਰਕੇ ਨਾ ਸਰੀਆ ਤੱਤਾ, ਉਹ ਤੇ ਕਾਟੀ ਜਿਹੀ ਮਾਰੀ ਹੁੰਦੀ ਐ ਐ, ਉਹਨੂੰ ਕਹਿੰਦੇ ਵੀ ਦਾਗ ਦਿੱਤਾ ਹੋਇਆ, ਵੀ ਇਹਦੀ ਪਛਾਣ ਹੋ ਜੇ ਵੀ ਕਿਸੇ ਨੇ ਛੱਡਿਆ ਹੋਇਆ ਨਿਸ਼ਾਨ ਲਾ ਕੇ। ਜਦੋਂ ਅਗਲਾ ਤੁਹਾਨੂੰ ਕਹਿੰਦਾ ਵੀ ਤੱਕੜੀ ਸਾਡੀ ਹੈ, ਅਗਲੇ ਕਹਿੰਦੇ ਇਹ ਤਾਂ ਦਾਗ ਦੇ ਕੱਢੇ ਹੋਏ ਨੇ ਘਰੋਂ, ਇਹਨਾਂ ਨੂੰ ਕੀ ਮੂੰਹ ਲਾਉਣਾ? ਭਾਵੇਂ ਨੀਟਾ ਹੋਵੇ, ਭਾਵੇਂ ਬਾਦਲ ਕੇ ਹੋਣ, ਤੁਹਾਡੇ ਤੇ ਯਕੀਨ ਨਹੀਂ ਕੋਈ ਕਰਦਾ, ਤੁਹਾਡੇ ਤੇ ਯਕੀਨ ਕੋਈ ਨਹੀਂ ਕਰਦਾ। ਅਗਲੇ ਕਹਿੰਦਾ ਵੀ ਇਹ ਬਾਬੇ ਨਾਨਕ ਦੀ ਤੱਕੜੀ ਨੂੰ ਬਦਨਾਮ ਕਰਨ ਵਾਲੇ। ਅੱਛਾ, ਹੁਣ ਲਾਸਟ ਵਿੱਚ ਇੱਕ ਗੱਲ ਕਹਿਣੀ ਹੈ। ਜਦੋਂ ਨਾ ਮੋਦੀ ਖਾਨੇ ਵਿੱਚ ਬਾਬੇ ਨਾਨਕ ਨੇ ਤੱਕੜੀ ਦੇ ਨਾਲ ਤੋਲਿਆ ਸੀ ਰਸਤ ਸੀਧਾ, ਉੱਥੇ ਇੱਕ ਸਵਾਲ ਕਰਨਾ ਹੈ। ਕਈ ਤੁਹਾਨੂੰ ਕਹਿਣਗੇ 13 13 ਕਰਕੇ ਤੋਲਿਆ ਸੀ, ਕਈ ਕਹਿਣਗੇ 13 13 ਕਰਕੇ ਤੋਲਿਆ ਸੀ। ਕਮੈਂਟਾਂ ਵਿੱਚ ਦੱਸਿਓ ਵੀ ਉਹ 13 13 ਕਰਕੇ ਤੋਲਿਆ ਸੀ ਜਾਂ 13 13 ਕਰਕੇ ਤੋਲਿਆ ਸੀ, ਇਹ ਦੱਸਿਓ। ਇਹਨਾਂ ਕਾਲੀ ਅਕਲੋਂ ਖਾਲੀਆਂ ਨੂੰ ਬਿਲਕੁਲ ਨਹੀਂ ਪਤਾ ਵੀ ਬਾਬੇ ਨਾਨਕ ਨੇ 13 13 ਕਰਕੇ ਤੋਲਿਆ ਜਾਂ 13 13 ਕਰਕੇ ਤੋਲਿਆ। ਇਹਨਾਂ ਰੌਲਾ ਪਾਇਆ ਬਾਬੇ ਨਾਨਕ ਦੀ ਤੱਕੜੀ ਹੈ। ਉਹ ਬੇਵਕੂਫੋ, ਹਰਾਮਖੋਰੋ, ਤੁਸੀਂ ਭੁੱਕੀ, ਸਮੈਕ, ਫੀਮ, ਚਿੱਟਾ ਤੱਕੜੀ ਨਾਲ ਤੋਲਿਆ। ਤੁਸੀਂ ਕੀ ਲੈਣਾ ਬਾਬੇ ਨਾਨਕ ਦੀ ਤੱਕੜੀ ਤੋਂ? ਪੰਜ ਸੱਤ ਹੋਰ ਖਰੀਦ ਲਓ, ਕੱਲਾ ਕੱਲਾ ਖਰੀਦ ਕੇ ਬਹਿ ਜਾਓ। ਤੁਸੀਂ ਤਾਂ ਤੱਕੜੀ ਨਾਲ ਗੰਦ ਪਾਇਆ, ਗੰਦ ਦੁਬਾਰਾ ਪਾਉਣਾ। ਜਿਹੜਾ ਮਰਜ਼ੀ ਆ ਜੇ, ਤੁਸੀਂ ਕੌਮ ਨੂੰ ਗਰਕ ਕਰਨਾ। ਜਿਹੜੀ ਮਾੜੀ ਮੋਟੀ ਬਚੀ ਹੈ, ਹੁਣ ਨੀਟੇ ਵਰਗੇ ਕਰ ਦੇਣਗੇ। ਬਸ ਇੰਨੀ ਕੁ ਲਾਹ ਪਾ ਬਹੁਤ ਹੈ ਤੁਹਾਡੀ, ਤੇ ਕੱਲ ਨੂੰ ਦੁਬਾਰਾ ਕਰੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।